ਸਵੱਛਤਾ ਹੀ ਸੇਵਾ ਹੈ, ਉਸ ਦੇ ਤਹਿਤ ਰਾਸ਼ਟਰਪਿਤਾ ਮਹਾਤਮਾ ਗਾਂਧੀ ਕੀ ਜਿਹੜਾ ਸੰਦੇਸ਼ ਥਾ ਕਿ ਸਾਡਾ ਆਲਾ ਦੁਆਲਾ ਸਾਫ਼ ਹੋਣਾ ਚਾਹੀਦਾ ਹੈ, ਉਸ ਦੇ ਮੱਦੇਨਜ਼ਰ ਐਨਐਸਐਸ ਦੇ ਵਿਦਿਆਰਥੀ ਪਬਲਿਕ ਕਾਲਜ ਸਮਾਣਾ ਅਤੇ ਜਿਹੜੇ ਸਕੂਲ ਪਬਲਿਕ ਕਾਲਜ ਸਕੂਲ ਹੈ, ਉਹ ਵਿਦਿਆਰਥੀਆਂ ਵੱਲੋਂ ਇੱਕ ਸਲਮ ਬਸਤੀ ਹੈ ਸਮਾਣਾ ਦੀ ਰਾਮ ਬਸਤੀ, ਜਿੱਥੇ ਰਾਮ ਬਸਤੀ ਦੇ ਵਿੱਚ ਵਿਦਿਆਰਥੀ ਜਾ ਕੇ ਸਫਾਈ ਕਰਨਗੇ, ਲੋਕਾਂ ਨੂੰ ਜਾਗਰੂਕ ਕਰਨਗੇ। ਇਨ ਬੱਚਿਆਂ ਨਾਲ ਗੱਲਬਾਤ ਕਰਦੇ ਹਾਂ। ਤੁਹਾਡੇ ਮਨ ਦੇ ਵਿੱਚ ਤੁਸੀਂ ਇਹ ਜਿਹੜੇ ਲੈ ਰਹੇ ਹੋ ਬੇਟਾ?
ਮਨਬੀਰ ਕੌਰ।
ਹਾਂ ਮਨਵੀਰ, ਕੀ ਮੈਸੇਜ ਹੈ ਤੁਹਾਡਾ?
स्वच्छ रहो, स्वस्थ रहो। देखो, क्लीननेस ही एक बहुत अच्छी की है हमारे लिए। अगर हम अपने साफ सुथरे इन्वायरमेंट में रहते हैं तो ही हमारी जो डेवलपमेंट हो सकती है। तो clean India, green India.
Kirandeep Kaur.
ਹਾਂ।
ਸਾਰਿਆਂ ਨੂੰ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਅੱਜ ਕੱਲ੍ਹ ਜਿਹੜੀ ਕਲੀਨਿੰਗਨੈਸ ਆ ਉਹ ਬਹੁਤ ਜ਼ਿਆਦਾ ਘੱਟ ਰਹੀ ਹੈ ਅਤੇ ਇਸ ਦਾ ਕਾਰਨ ਇਹ ਹੈ ਕਿ ਲੋਕ ਅਵੇਅਰ ਨਹੀਂ ਹੈ ਅਤੇ ਅਸੀਂ ਇਹ ਰੈਲੀ ਸਿਰਫ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਹੀ ਕੱਢ ਰਹੇ ਹਾਂ ਅਤੇ ਜਿਹੜੀ ਇਹ ਕਲੀਨੀਨੈਸ ਆ ਇਹ ਜੇ ਨਾ ਹੋਵੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਂਦਾ ਬੱਚਿਆਂ ਨੂੰ, ਬਜ਼ੁਰਗਾਂ ਨੂੰ ਅਤੇ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਵੀ ਇਸ ਦਾ ਸਾਹਮਣਾ ਕਰਨਾ ਪੈਣਾ।
ਜੇ ਅਸੀਂ ਸਫਾਈ ਨਹੀਂ ਰੱਖਾਂਗੇ ਤਾਂ ਕਈ ਬਿਮਾਰੀਆਂ ਦੀ ਚਪੇਟ 'ਚ ਆਵਾਂਗੇ ਔਰ ਉਸ ਦੇ ਮੱਦੇਨਜ਼ਰ ਤੁਸੀਂ ਦੇਖ ਰਹੇ ਹੋ ਇਨ ਵਿਦਿਆਰਥੀਆਂ ਵੱਲੋਂ ਉਸ ਬਸਤੀ ਦੇ ਵਿੱਚ ਜਾ ਕੇ ਉਨ ਲੋਕਾਂ ਨੂੰ ਵੀ ਜਾਗਰੂਕ ਕੀਤਾ ਜਾਣਾ, ਸਫਾਈ ਰੱਖੋ।
ਸਫਾਈ ਬਹੁਤ ਇੰਪੋਰਟੈਂਟ, ਜੋ ਕਿ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੈ ਅਤੇ ਪੰਜਾਬ ਇੰਨਾ ਹਰਿਆ ਭਰਿਆ ਹੋਣ ਦੇ ਬਾਵਜੂਦ ਵੀ ਇੰਨਾ ਗੰਦਾ ਹੈ। ਤਾਂ ਮਤਲਬ ਇੱਕ ਆਦਮੀ ਜਦੋਂ ਖੜ੍ਹਾ ਹੋਊਗਾ ਤਾਂ ਉਹਦੇ ਨਾਲ ਬਾਕੀ ਜਿਹੜੇ ਨੇ ਖੜ੍ਹੇ ਹੋਣਗੇ। ਤਾਂ ਜਿਵੇਂ ਅਸੀਂ ਵਿਦਿਆਰਥੀ ਵਰਗ ਦੇ ਹਾਂ, ਤਾਂ ਅਸੀਂ ਆਉਣ ਵਾਲਾ ਫਿਊਚਰ ਹਾਂ। ਅਸੀਂ ਸੋਚਿਆ ਵੀ ਸਾਡਾ ਪਹਿਲਾ ਫਰਜ਼ ਬਣਦਾ ਹੈ ਵੀ ਸਵੱਛਤਾ ਦੀ ਔਰ ਸਾਡਾ ਧਿਆਨ ਜਾਵੇ।
ਹੈ ਮਨੀਸ਼ਾ?
ਹਾਂਜੀ ਸਰ, ਅਸੀਂ ਇਹਨਾਂ ਨੂੰ ਮੈਸੇਜ ਦਿੰਦੇ ਹਾਂ ਵੀ ਹੈ ਨਾ ਆਪਣੇ ਆਲੇ ਦੁਆਲੇ ਸਫਾਈ ਰੱਖੋ। ਲੋਕ ਮਤਲਬ ਸਫਾਈ ਦੇ ਪ੍ਰਤੀ ਬਹੁਤ ਅਵੇਅਰ ਨਹੀਂ ਹੈਗੇ ਅਤੇ ਅਸੀਂ ਉਹਨਾਂ ਨੂੰ ਵੀ ਜਾਗਰੂਕ ਕਰ ਰਹੇ ਹਾਂ ਵੀ ਆਪਣੇ ਆਲੇ ਦੁਆਲੇ ਨੂੰ ਜੇ ਸਫਾਈ ਰੱਖਾਂਗੇ ਤਾਂ ਬਹੁਤ ਸਾਰੀਆਂ ਬਿਮਾਰੀਆਂ ਲੱਗ ਜਾਣਗੀਆਂ ਹੈ ਨਾ। ਵੀ ਪਾਣੀ ਨੂੰ ਵੀ ਸਾਫ਼ ਰੱਖੋ ਆਪਣੇ, ਜੇ ਆਪਾਂ ਆਪਣੇ ਆਲੇ ਦੁਆਲੇ ਨੂੰ ਹੀ ਨਹੀਂ ਸਾਫ਼ ਰੱਖਾਂਗੇ ਤਾਂ ਬਿਮਾਰੀਆਂ ਤਾਂ ਓਬਵੀਅਸਲੀ ਲੱਗਣਗੀਆਂ ਹੀ। ਸੋ ਵੀ ਅਸੀਂ ਸਾਰੇ
ਅੱਜ ਤੁਸੀਂ ਇਸ ਬਸਤੀ 'ਚ ਕੰਮ ਕਰ ਰਹੇ ਹੋ ਆ ਕੇ?
ਹਾਂਜੀ।
ਕੀ ਮਤਲਬ ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਵੀ ਇਸ ਬਸਤੀ ਦੇ ਲੋਕਾਂ ਨੂੰ ਜਾਗਰੂਕ ਕਰ ਰਹੇ ਹੋ?
ਹਾਂਜੀ, ਉਹਨਾਂ ਨੂੰ ਵੀ ਜਾਗਰੂਕ ਕਰ ਰਿਹਾ ਵੀ ਅਸੀਂ ਆਪਣੇ ਆਪ ਹੈ ਨਾ ਪ੍ਰੈਕਟੀਕਲ ਕਰਕੇ ਵੀ ਉਹਨਾਂ ਨੂੰ ਦਿਖਾ ਰਿਹਾ ਵੀ ਤੁਸੀਂ ਵੀ ਸਫਾਈ ਕਰੋ ਤਾਂ ਵੀ ਆਪਣਾ ਹੈਲਦੀ ਲਾਈਫ ਇੰਜੋਏ ਕਰੋ।
ਦੀਪ ਕੌਰ ਜੀ।
ਹਾਂ, ਤੁਸੀਂ ਕੀ ਸੁਨੇਹਾ ਹੈ ਤੁਹਾਡਾ?
ਸਰ, ਇਹੀ ਹੈ ਵੀ ਆਪਾਂ ਨੂੰ ਆਪਣੇ ਆਲੇ ਦੁਆਲੇ ਦੀ, ਆਪਣੇ ਘਰ ਦੀ ਹੈ ਨਾ, ਬਾਹਰ ਵੀ ਸਾਰਿਆਂ ਦੀ ਸਫਾਈ ਰੱਖਣੀ ਚਾਹੀਦੀ ਹੈ। ਮਤਲਬ ਜੇ ਸਫਾਈ ਹੋਏਗੀ ਤਾਂ ਹੀ ਆਪਣੀ ਸਿਹਤ ਹੈ, ਹੈ ਨਾ। ਅਤੇ ਮਤਲਬ ਆਪਣੇ ਆਲੇ ਦੁਆਲੇ ਸਾਫ ਸੁਥਰਾ ਹੋਣਾ ਹੋਏਗਾ ਤਾਂ ਆਪਾਂ ਸਾਹ ਵੀ ਚੰਗੀ ਤਰ੍ਹਾਂ ਲੈ ਸਕਦੇ ਹਾਂ। ਸਾਫ ਸੁਥਰੇ ਆਪਾਂ ਨੂੰ ਬਣ ਕੇ ਰਹਿਣਾ ਚਾਹੀਦਾ ਹੈਗਾ। ਇਹੀ ਮੈਸੇਜ ਹੈ।
ਹਾਂ ਤੁਸੀਂ?
ਸ੍ਰਿਸ਼ਟੀ।
ਹਾਂ, ਕੀ ਮੈਸੇਜ ਤੁਹਾਡਾ?
ਅਸੀਂ NSS volunteer ਹਾਂ ਅਤੇ ਸਾਨੂੰ ਆਹ ਖੁਸ਼ੀ ਹੈ ਕਿ ਅਸੀਂ NSS ਦੇ ਸਟੂਡੈਂਟਸ ਆ। ਸਾਨੂੰ ਇਸ ਦੇਸ਼ ਦੇ ਵਿੱਚ ਆ ਸਾਰਾ ਕੁਝ ਸਿੱਖਣ ਨੂੰ ਮਿਲ ਰਿਹਾ ਤਾਂ ਕਿ ਅੱਗੇ ਜਾ ਕੇ ਅਸੀਂ ਆਪਣੇ ਦੇਸ਼ ਨੂੰ ਸਵਸਥ ਰੱਖ ਸਕੀਏ। ਅਸੀਂ ਦੇਸ਼ ਦਾ ਫਿਊਚਰ ਆ, ਦੇਸ਼ ਨੂੰ ਬਰਾਈਟ ਕਰ ਸਕੀਏ, ਕਿਉਂਕਿ ਅੱਜ ਦੇਸ਼ ਦੇ ਵਿੱਚ ਬਿਮਾਰੀਆਂ ਹੋਣ ਦਾ ਸਭ ਤੋਂ ਵੱਡਾ ਰੀਜ਼ਨ ਗੰਦਗੀ ਹੀ ਹੈ ਅਤੇ ਦੇਸ਼ ਦੀ ਸਫਾਈ।
ਠੀਕ ਹੈ, ਬਿਮਾਰੀ ਤੋਂ ਬਚਣਾ ਤੁਹਾਡਾ।
ਮੇਰਾ ਨਾਮ Diksha, plus 1 public college school, senior secondary school Samana.
ਕੀ ਸੁਨੇਹਾ ਦੇ ਰਹੇ ਹੋ ਤੁਸੀਂ?
ਅਸੀਂ ਅਸੀਂ ਸਰ ਜਿਹੜਾ ਵੀ ਪੋਲਿਊਸ਼ਨ ਵਗੈਰਾ ਹੁੰਦਾ ਜਾਂ ਕੋਈ ਵੀ ਕਚਰਾ ਫੈਲਾਉਂਦੇ ਨੇ, ਉਸ ਦੇ ਉੱਪਰ ਹੈ ਇਹ ਸਾਡਾ ਵੀ ਅਸੀਂ ਸਫਾਈ ਰੱਖੀਏ ਅਤੇ ਆਪਣੇ ਦੇਸ਼ ਨੂੰ ਸਵੱਛ ਬਣਾਈਏ।
ਠੀਕ।
ਦੇਖੋ, ਹਰ ਵਿਅਕਤੀ ਆਪਣੇ ਆਸ-ਪਾਸ ਸਫਾਈ ਰੱਖੇ ਔਰ ਉਸ ਦੇ ਮੱਦੇਨਜ਼ਰ ਇਨ ਵਿਦਿਆਰਥੀਆਂ ਵੱਲੋਂ ਜਿਹੜਾ ਉਪਰਾਲਾ ਹੈ ਉਹ ਸ਼ਲਾਘਾਯੋਗ ਹੈ, ਤਾਂ ਕਿ ਜਿਹੜੇ ਉਸ ਬਸਤੀ 'ਚ ਰਹਿਣ ਵਾਲੇ ਲੋਕ ਹੈ ਉਹ ਬਿਮਾਰ ਨਾ ਹੋਣ, ਸਫਾਈ ਰੱਖਣ, ਆਪਣੇ ਬੱਚਿਆਂ ਦੀ ਸਫਾਈ ਵੀ ਰੱਖਣ ਔਰ ਆਲੇ ਦੁਆਲੇ ਵੀ ਸਫਾਈ ਰੱਖਣ। ਇਸ ਦੇ ਮੱਦੇਨਜ਼ਰ ਕਾਲਜ ਦੇ ਪ੍ਰੋਫੈਸਰ ਹੈ ਜਿਹੜੇ ਕਿ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਾਡਾ ਜਿਹੜਾ ਅੱਜ ਦਾ ਪ੍ਰੋਗਰਾਮ ਹੈ, ਇਹ NSS Public College Samana, Public College Senior Secondary School Samana ਤੇ ਨਹਿਰੂ ਯੁਵਾ ਕੇਂਦਰ ਦੇ ਅਸੀਂ ਸਹਿਯੋਗ ਦੇ ਨਾਲ ਇਹ ਸਵੱਛਤਾ ਅਭਿਆਨ ਚਲਾ ਰਹੇ ਹਾਂ, ਕਿਉਂਕਿ ਅੱਜ NSS ਡੇ ਹੈ। NSS ਡੇ ਦੀ ਸੈਲੀਬ੍ਰੇਸ਼ਨ ਜਿਹੜੀ ਹੈ, ਅਸੀਂ ਵਿਦਿਆਰਥੀਆਂ ਨੂੰ ਇੱਕ ਸਮਾਜ ਦੇ ਵਿੱਚ ਕਿਵੇਂ ਚੰਗਾ ਰੋਲ ਨਿਭਾ ਸਕਦੇ ਨੇ, ਤਾਂ ਉਸ ਦੇ ਵਿੱਚ ਵੱਖ-ਵੱਖ ਅਸੀਂ ਅਭਿਆਨ ਚਲਾਉਂਦੇ। ਅੱਜ ਸਾਡਾ ਸਵੱਛਤਾ ਅਭਿਆਨ ਹੈ, ਜਿਹਦੇ 'ਚ ਅਸੀਂ ਰਾਮ ਬਸਤੀ, ਜਿਹੜੀ ਉਰੇ ਦੀ ਸਲਮ ਬਸਤੀ ਹੈ, ਉਸ ਦੇ ਵਿੱਚ ਜਾ ਰਹੇ ਹਾਂ। ਅਸੀਂ ਉੱਥੇ ਸਫਾਈ ਅਭਿਆਨ ਵੀ ਚਲਾਵਾਂਗੇ ਤੇ ਉੱਥੇ ਲੋਕਾਂ ਨੂੰ ਜਾਗਰੂਕ ਕਰਾਂਗੇ ਤੇ ਅਸੀਂ ਆਪਣੇ ਵਿਦਿਆਰਥੀਆਂ ਦੀ ਵੀ ਜਿਹੜੀ ਹੈ ਇੱਕ ਕੰਟਰੀਬਿਊਸ਼ਨ ਕਿ ਉਹ ਸਮਾਜ ਨੂੰ ਕਿਵੇਂ ਵਧੀਆ ਬਣਾ ਸਕਦੇ, ਉਹ ਅਸੀਂ NSS ਦੇ ਮਾਧਿਅਮ ਨਾਲ ਇਹਨਾਂ ਦੇ ਵਿੱਚ ਸੰਸਕਾਰ ਪਾ ਰਹੇ ਹਾਂ।
ਹਾਂਜੀ, ਤੁਹਾਡਾ ਸ਼ੇਰ ਸਿੰਘ ਜੀ ਕੀ ਕਹਿਣਾ ਹੈ?
NSS ਵਿਭਾਗ ਵੱਲੋਂ ਜੋ ਅੱਜ NSS ਵਿਭਾਗ ਦਾ ਜੋ ਦਿਵਸ ਵੀ ਹੈ ਕਿ ਅੱਜ ਜੋ ਪੂਰੇ ਭਾਰਤ ਦੇ ਵਿੱਚ NSS ਦਿਵਸ ਮਨਾਇਆ ਜਾ ਰਿਹਾ ਹੈ, ਉਸ ਉਪਲਕਸ਼ ਦੇ ਵਿੱਚ ਸਵੱਛਤਾ ਅਭਿਆਨ ਜੋ ਕਿਉਂਕਿ ਪੂਰੇ NSS ਵਿਭਾਗ ਵੱਲੋਂ ਪੂਰੇ ਭਾਰਤ ਦੇ ਵਿੱਚ 2 ਅਕਤੂਬਰ ਤੱਕ NS ਜੋ ਸਵੱਛਤਾ ਅਭਿਆਨ ਹੈ ਉਹ ਸ਼ੁਰੂ ਕੀਤਾ ਗਿਆ ਹੈ। ਤੇ ਰਾਮ ਬਸਤੀ ਨਾਮ ਹੀ ਬਹੁਤ ਵਧੀਆ ਹੈ, ਰਾਮ ਬਸਤੀ, ਤੇ ਇਸ ਦੇ ਵਿੱਚ ਜੋ NSS ਵਿਭਾਗ ਪਬਲਿਕ ਕਾਲਜ ਸਮਾਣਾ ਵੱਲੋਂ ਜੋ ਸਫਾਈ ਅਭਿਆਨ ਹੈ ਉਹ ਸ਼ੁਰੂ ਕੀਤਾ ਜਾ ਰਿਹਾ, ਕਿਉਂਕਿ ਅਸੀਂ ਦੇਖਦੇ ਹਾਂ ਕਿ ਜੋ ਬਸਤੀਆਂ ਹੁੰਦੀਆਂ ਨੇ, ਛੋਟੀਆਂ ਬਸਤੀਆਂ, ਉਹਨਾਂ ਵਿੱਚ ਗੰਦਗੀ ਬਹੁਤ ਹੁੰਦੀ ਹੈ, ਪਾਣੀ ਨੂੰ ਕੱਢਣ ਦੀ ਬਹੁਤ ਸਮੱਸਿਆ ਆਉਂਦੀ ਹੈ, ਜਿਹਦੇ ਕਰਕੇ ਬਹੁਤ ਸਾਰੀਆਂ ਬਿਮਾਰੀਆਂ, ਸਪੈਸ਼ਲੀ ਇਸ ਸਮੇਂ ਜੋ ਡੇਂਗੂ ਹੈ ਉਹ ਬਹੁਤ ਚੱਲਿਆ ਹੋਇਆ ਹੈ। ਤੇ ਇਹ ਜੀ ਬਿਮਾਰੀਆਂ ਸਮਾਜ ਵਿੱਚ ਨਾ ਪਨਪਣ ਤੇ ਨਾ ਸਮੱਸਿਆ ਖੜੀਆਂ ਕਰਨ, ਇਸ ਦੇ ਲਈ ਜੋ ਇਹ ਅਭਿਆਨ ਹੈ, ਇੱਕ ਸਵੱਛਤਾ ਅਭਿਆਨ ਹੈ ਜੋ ਅੱਜ ਪਬਲਿਕ ਕਾਲਜ ਸਮਾਣਾ NSS unit ਵੱਲੋਂ ਕੀਤਾ ਜਾ ਰਿਹਾ ਹੈ। ਤੇ ਆਸ ਰੱਖਦੇ ਹਾਂ ਕਿ ਜੋ ਵਿਦਿਆਰਥੀ ਨੇ ਉਹ ਉਹਨਾਂ ਦੇ ਵਿੱਚ ਬਸਤੀਆਂ ਬਸਤੀ ਵਿੱਚ ਜਾ ਕੇ ਉਹਨਾਂ ਦੇ ਜੋ ਪ੍ਰੋਬਲਮਸ ਆਉਂਦੀਆਂ ਨੂੰ ਸਮਝਣਗੇ ਤੇ ਆਉਣ ਵਾਲੇ ਸਮਾਜ ਦੇ ਵਿੱਚ ਨੂੰ ਸਿਰਜਣਗੇ।
ਠੀਕ ਹੈ। ਜਿਹੜਾ ਉਹ ਸਮਾਜ ਸਲਮ ਬਸਤੀਆਂ 'ਚ ਰਹਿੰਦਾ ਹੈ ਔਰ ਉਹ ਸਫਾਈ ਨਹੀਂ ਰੱਖਦੇ ਉਹ ਲੋਕ, ਉਹਨਾਂ ਨੂੰ ਵੀ ਜਾਗਰੂਕ ਕੀਤਾ ਜਾਣਾ ਹੈ, ਕਿਉਂਕਿ ਜਿਹੜੇ ਇਹ ਅੱਸੂ ਦਾ ਮਹੀਨਾ ਹੈ, ਸਤੰਬਰ ਤੋਂ ਲੈ ਕੇ ਅਕਤੂਬਰ ਤੱਕ, ਇਸ ਮਹੀਨੇ ਦੇ ਵਿੱਚ ਮੌਸਮ ਦੇ ਵਿੱਚ ਤਬਦੀਲੀ ਆਉਂਦੀ ਹੈ ਔਰ ਕਈ ਤਰ੍ਹਾਂ ਦੀ ਬਿਮਾਰੀਆਂ, ਡੇਂਗੂ ਵਰਗੀ ਭਿਆਨਕ ਬਿਮਾਰੀਆਂ ਫੈਲਦੀਆਂ ਹੈ। ਇਸ ਕਰਕੇ ਅਸੀਂ ਆਪਣਾ ਆਲਾ ਦੁਆਲਾ ਸਾਫ਼ ਰੱਖੀਏ ਔਰ ਵਿਦਿਆਰਥੀਆਂ ਵੱਲੋਂ ਜਿਹੜਾ ਇਹ ਉਪਰਾਲਾ ਹੈ ਉਹ ਚੰਗਾ ਹੈ ਔਰ ਇਸ ਦੀ ਸ਼ਲਾਘਾ ਬਣਦੀ ਹੈ। ਅੱਜ ਪੂਰੇ ਦੇਸ਼ ਦੇ ਵਿੱਚ ਕੌਮੀ NSS ਦਾ ਜਿਹੜਾ ਦਿਹਾੜਾ ਮਨਾਇਆ ਜਾ ਰਿਹਾ, ਉਸ ਦੇ ਤਹਿਤ ਇਨ ਵਿਦਿਆਰਥੀਆਂ ਵੱਲੋਂ 17 ਸਤੰਬਰ ਤੋਂ ਲੈ ਕੇ 2 ਅਕਤੂਬਰ ਤੱਕ ਇਹ ਮੁਹਿੰਮ ਚਲਾਈ ਜਾਣੀ ਹੈ। ਮੈਂ ਪ੍ਰਥਮ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.